ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਵਿੰਦਰ ਕੌਰ ਸਤਿਆਣਾ ਵੱਲੋਂ ਸਾਂਝ ਚੈਨਲ ਤੇ ਆਪ ਸਭ ਨੂੰ ਜੀ ਆਇਆਂ ਨੂੰ। ਦੇਖੋ, ਜਦੋਂ ਕਦੇ ਇਨਸਾਨ ਜ਼ਿੰਦਗੀ 'ਚ ਹਾਰ ਜਾਂਦਾ ਜਾਂ ਕਿਸੇ ਪਾਸੋਂ ਠੋਕਰ ਖਾ ਕੇ ਇਕੱਲਾ ਰਹਿ ਜਾਂਦਾ, ਉਦੋਂ ਫਿਰ ਉਹ ਕੁਰਾਹੇ ਪੈ ਜਾਂਦਾ ਹਨਾ। ਉਹ ਸ਼ਰਾਬ ਨੂੰ ਆਪਣਾ ਸਹਾਰਾ ਬਣਾ ਲੈਂਦਾ। ਉਹ ਸ਼ਰਾਬ ਉਹਦੇ ਅੰਦਰ ਜਾ ਕੇ ਉਹਦੇ ਦਿਮਾਗ ਨੂੰ ਸੁੰਨ ਕਰ ਦਿੰਦੀ ਆ। ਉਹ ਫਿਰ ਆਸੇ-ਪਾਸੇ ਦੀ ਉਹਨੂੰ ਖਬਰ ਨਹੀਂ ਰਹਿੰਦੀ। ਉਹ ਥੋੜ੍ਹੇ ਟਾਈਮ ਲਈ ਤਾਂ ਉਸ ਦੁੱਖ ਦਰਦ ਤੋਂ ਬਾਹਰ ਆ ਜਾਂਦਾ ਆ, ਪਰ ਜਦੋਂ ਹੀ ਉਹ ਨਸ਼ੇ 'ਚੋਂ ਬਾਹਰ ਆਉਂਦਾ, ਉਹ ਬੇਚੈਨ ਜਿਹਾ ਹੋ ਜਾਂਦਾ। ਦੁਨੀਆ ਉਹਨੂੰ ਰੁੱਖੀ ਰੁੱਖੀ ਲੱਗਦੀ ਆ। ਆਪਣੇ ਆਪ 'ਤੇ ਬੇਕਾਬੂ ਹੁੰਦਾ ਹੋਇਆ ਉਹ ਫਿਰ ਤੋਂ ਆਪਣੇ ਆਪ ਨੂੰ ਉਹੀ ਸ਼ਰਾਬ ਦੇ ਗਰਕ ਵਿੱਚ ਸੁੱਟਣ ਲੱਗਦਾ। ਦੇਖੋ, ਜਦੋਂ ਕਿਸੇ ਮਾਂ ਦਾ ਪੁੱਤ ਜਾਂ ਕਿਸੇ ਦਾ ਪਤੀ, ਜਿਹਦੇ ਨਾਲ ਉਹਨੇ ਪਤਾ ਨਹੀਂ ਕਿੰਨੇ ਕੁ ਸੁਪਨੇ ਸਜਾਏ ਹੁੰਦੇ ਆ, ਜਦੋਂ ਇਸ ਮਾੜੀ ਆਦਤ ਦਾ ਸ਼ਿਕਾਰ ਹੋ ਜਾਵੇ ਤਾਂ ਉਹਦਾ ਦੁੱਖ ਫਿਰ ਨਾ ਉਹੀ ਜਾਣਦੀ ਹੁੰਦੀ ਆ। ਕਈ ਮਾਵਾਂ ਭਾਵੁਕ ਹੁੰਦੀਆਂ ਨੇ ਵਿਚਾਰੀਆਂ, ਆਪਣੇ ਪੁੱਤ ਨੂੰ ਵਿਆਹੁਣ ਤੋਂ ਵੀ ਡਰਦੀਆਂ ਨੇ ਕਿ ਜੇ ਨਾ ਛੱਡੀ ਤਾਂ ਕਿਸੇ ਬੇਗਾਨੀ ਧੀ ਦੀ ਜ਼ਿੰਦਗੀ ਬਰਬਾਦ ਹੋਊਗੀ। ਕਈ ਵਿਚਾਰੀਆਂ ਮਨ ਵਿੱਚ ਇਹ ਆਸ ਲੈ ਕੇ ਚੱਲ ਪੈਂਦੀਆਂ ਕਿ ਸ਼ਾਇਦ ਵਿਆਹ ਕਰਕੇ ਸੁਧਰ ਜਾਊ ਹਨਾ, ਪਰ ਬਹੁਤ ਵਾਰੀ ਤਾਂ ਆਸਾਂ 'ਤੇ ਪਾਣੀ ਫਿਰ ਜਾਂਦਾ। ਫਿਰ ਉਹ ਵਿਚਾਰੀ ਅੰਦਰੋਂ ਟੁੱਟ ਜਾਂਦੀ ਆ ਨਾ। ਦੇਖੋ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪੁੱਤ ਜਾਂ ਪਤੀ ਇਸ ਨਸ਼ੇ ਦੀ ਆਦਤ ਤੋਂ ਬਾਹਰ ਆਵੇ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਘਰ ਦਾ ਮਾਹੌਲ ਬਿਲਕੁਲ ਸ਼ਾਂਤ, ਬੜੇ ਪਿਆਰ ਵਾਲਾ, ਬੜੇ ਠਰਮੇ ਵਾਲਾ ਬਣਾਉਣਾ ਪੈਣਾ। ਤੁਹਾਨੂੰ ਘਰ 'ਚੋਂ ਗੁੱਸੇ ਦੇ ਮਾਹੌਲ ਨੂੰ ਖਤਮ ਕਰਨਾ ਪੈਣਾ। ਉਹਨੂੰ ਬਦਲਣ ਦੇ ਲਈ ਤੁਹਾਨੂੰ ਆਪਣੇ ਆਪ 'ਚ ਵੀ ਤਬਦੀਲੀ ਲਿਆਉਣੀ ਪੈਣੀ ਆ। ਦੇਖੋ, ਹੈ ਤਾਂ ਇਹ ਬਹੁਤ ਔਖਾ ਆਪਣੇ ਜਜ਼ਬਾਤਾਂ ਨੂੰ ਭੁੱਲ ਕੇ ਆਪਣੇ ਆਪ ਨੂੰ ਕੰਟਰੋਲ ਕਰਨਾ, ਪਰ ਇਸ ਨਰਕ ਨੂੰ ਆਪਣੇ ਘਰ 'ਚੋਂ ਹਮੇਸ਼ਾ ਦੇ ਲਈ ਕੱਢਣ ਲਈ ਕਦਮ ਤੁਹਾਨੂੰ ਹੀ ਉਠਾਉਣਾ ਪੈਣਾ। ਜਿਹੜਾ ਇਸ ਨਸ਼ੇ ਦੀ ਚਪੇਟ ਵਿੱਚ ਆ ਹੀ ਗਿਆ, ਉਹਨੂੰ ਤੁਸੀਂ ਹੀ ਬਾਹਰ ਕੱਢ ਸਕਦੇ ਹੋ। ਗੁੱਸਾ ਕਰਨ ਦੇ ਨਾਲ, ਤਾਨੇ ਦੇਣ ਦੇ ਨਾਲ ਜਾਂ ਉੱਚੀ ਉੱਚੀ ਬੋਲਣ ਦੇ ਨਾਲ ਅੱਜ ਤੱਕ ਤਾਂ ਕਿਸੇ ਨੇ ਵੀ ਨਸ਼ਾ ਨਹੀਂ ਛੱਡਿਆ ਹਨਾ, ਇੱਦਾਂ ਤਾਂ ਕਿਸੇ ਦੀ ਵੀ ਸ਼ਰਾਬ ਨਹੀਂ ਛੁੱਟੀ। ਉਹਨੂੰ ਪੂਰੇ ਪਿਆਰ ਦੇ ਨਾਲ, ਉਹਨੂੰ ਪੂਰੇ ਠਰਮੇ ਦੇ ਨਾਲ ਟਰੀਟ ਕਰਨਾ ਪੈਣਾ। ਤੁਹਾਡਾ ਗੁੱਸਾ ਉਹਨੇ ਅੰਦਰੋਂ, ਜਦੋਂ ਤੁਸੀਂ ਉਹਦੇ 'ਤੇ ਗੁੱਸਾ ਕਰੋਗੇ ਹਨਾ, ਤਾਂ ਉਹਨੇ ਅੰਦਰੋਂ ਹੋਰ ਵੀ ਬੇਬਸ ਹੋ ਕੇ ਪੀਣ ਲੱਗ ਜਾਣਾ। ਫਿਰ ਨਤੀਜਾ ਕੀ ਹੁੰਦਾ? ਉਹਨੇ ਪੀ ਕੇ ਆਪਣੀ ਸਿਹਤ ਖਰਾਬ ਕਰ ਲੈਣੀ। ਤੁਸੀਂ ਉਹਦੇ ਵੱਲ ਦੇਖ ਦੇਖ ਕੇ, ਟੈਨਸ਼ਨ ਲੈ ਕੇ, ਗੁੱਸਾ ਕਰਕੇ ਆਪਣੀ ਸਿਹਤ ਖਰਾਬ ਕਰ ਲੈਣੀ। ਦੇਖੋ, ਇਹੋ ਜਿਹੇ ਜੀਅ ਦੇ ਨਾਲ ਬੜੇ ਧੀਰਜ ਦੇ ਨਾਲ ਬਿਹੇਵ ਕਰੋ। ਜਦੋਂ ਨਸ਼ੇ 'ਚੋਂ ਬਾਹਰ ਹੁੰਦਾ, ਉਹਦੇ ਕੋਲ ਬੈਠੋ, ਉਹਦੇ ਨਾਲ ਗੱਲਬਾਤ ਕਰੋ, ਵਿਚਾਰ ਕਰੋ, ਉਹਦੀਆਂ ਵੱਧ ਤੋਂ ਵੱਧ ਸੁਣੋ ਕਿ ਉਹਦੇ ਅੰਦਰ ਕੀ ਚੱਲ ਰਿਹਾ। ਗੱਲਾਂ ਗੱਲਾਂ ਵਿੱਚ ਉਹਦੇ ਅੰਦਰ ਦੀਆਂ ਪਰਤਾਂ ਖੋਲ੍ਹੋ ਕਿ ਉਹਦੇ ਅੰਦਰ ਕੁਛ ਦੱਬਿਆ ਘੁੱਟਿਆ ਤਾਂ ਨਹੀਂ ਪਿਆ।
ਫਿਰ ਉਹ ਪੀ ਕੇ ਗਾਲੀ ਗਲੋਚ ਨਹੀਂ ਕਰੂਗਾ। ਇੱਕ ਗੱਲ ਹੋਰ, ਕਦੇ ਵੀ ਉਹਦੇ ਸਾਹਮਣੇ ਕਿਸੇ ਦੇ ਕੋਲ ਉਹਦੀ ਨਿੰਦਿਆ ਨਾ ਕਰੋ, ਉਹਨੂੰ ਭੰਡੋ ਨਾ ਵੀ ਇਹ ਤਾਂ ਐਵੇਂ ਕਰਦਾ, ਆਵੇਂ ਕਰਦਾ, ਹੈ ਨਾ। ਫਿਰ ਉਹਨੇ ਸੁਧਰਨ ਦੀ ਬਜਾਏ ਹੋਰ ਵੀ ਵਿਗੜ ਜਾਣਾ। ਚਾਹੇ ਉਹ ਆਪਣੀ ਆਦਤ ਤੋਂ ਮਜਬੂਰ ਆ, ਪਰ ਰਿਸਪੈਕਟ ਤਾਂ ਉਹ ਮੰਗਦਾ। ਕਦੇ ਵੀ ਉਹਨੂੰ ਮਾਨਸਿਕ ਤੌਰ 'ਤੇ ਠੇਸ ਨਾ ਪਹੁੰਚਾਓ। ਸੋ ਬਿਹਤਰ ਇਹੀ ਹੈ ਕਿ ਉਹਨੂੰ ਛੋਟੇ ਛੋਟੇ ਕੰਮਾਂ ਵਿੱਚ, ਉਹਦੀਆਂ ਛੋਟੀਆਂ ਛੋਟੀਆਂ ਗੱਲਾਂ ਵਿੱਚ, ਹੈ ਨਾ, ਉਹਦੀ ਤਾਰੀਫ ਕਰੋ ਅਤੇ ਉਹਨੂੰ ਘਰ ਵਿੱਚ ਇਹੋ ਜਿਹਾ ਮਾਹੌਲ ਦਿਓ ਕਿ ਉਹਨੂੰ ਲੱਗੇ ਵੀ ਹਾਂ ਵੀ ਇਹ ਮੇਰੇ ਤੋਂ ਖੁਸ਼ ਨੇ। ਅਤੇ ਹੁਣ ਦੂਜਾ ਪੁਆਇੰਟ ਉਹਨਾਂ ਲਈ ਜਿਹੜੇ ਸ਼ੌਂਕੀਆ ਤੌਰ 'ਤੇ ਪੀਣ ਲੱਗ ਜਾਂਦੇ ਆ, ਪਰ ਫਿਰ ਆਦਤ ਬਣ ਜਾਂਦੀ ਆ, ਫਿਰ ਛੁੱਟਦੀ ਨਹੀਂ, ਪਰ ਛੁਡਾਉਣਾ ਚਾਹੁੰਦੇ ਨੇ। ਪਹਿਲਾਂ ਪਤਾ ਨਹੀਂ ਹੁੰਦਾ ਵੀ ਇਸ ਚੀਜ਼ ਵਿੱਚ ਅਸੀਂ ਇੰਨਾ ਜ਼ਿਆਦਾ ਜਕੜੇ ਜਾਵਾਂਗੇ, ਹੈ ਨਾ, ਇਸ ਆਦਤ ਤੋਂ ਅਸੀਂ ਇੰਨਾ ਜ਼ਿਆਦਾ ਪਰੇਸ਼ਾਨ ਹੋ ਜਾਵਾਂਗੇ। ਦੇਖੋ, ਜਿਵੇਂ ਜਿਵੇਂ ਆਦਤਾਂ ਤੁਸੀਂ, ਜਿਹੋ ਜਿਹੀਆਂ ਆਦਤਾਂ ਤੁਸੀਂ ਪਾਓਗੇ, ਤੁਹਾਡਾ ਕਰੈਕਟਰ ਉਹੋ ਜਿਹਾ ਹੀ ਬਣ ਜਾਂਦਾ। ਚੰਗੀਆਂ ਆਦਤਾਂ ਦੇ ਆਦੀ ਹੋਵਾਂਗੇ ਤਾਂ ਜ਼ਿੰਦਗੀ ਵੀ ਵਧੀਆ ਬਣ ਜੂਗੀ। ਗਲਤ ਆਦਤਾਂ ਹੋਣਗੀਆਂ ਤਾਂ ਦੁੱਖ, ਦਲਿੱਦਰ, ਗਰੀਬੀ ਸਭ ਕੁਛ ਆ ਕੇ ਚਿੰਬੜ ਜਾਂਦਾ। ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਆਪਣੇ ਆਪ ਨੂੰ ਇੰਪਰੂਵ ਕਰਨ ਲਈ, ਇਸ ਨਸ਼ੇ 'ਚੋਂ ਬਾਹਰ ਆਉਣ ਲਈ, ਇਸ ਆਦਤ ਨੂੰ ਛੁਟਕਾਰਾ ਪਾਉਣ ਦੇ ਲਈ ਸਭ ਤੋਂ ਪਹਿਲਾਂ ਜਿੰਨਾ ਹੋ ਸਕੇ ਜਲਦੀ ਉੱਠੋ, ਚੜ੍ਹਦੇ ਸੂਰਜ ਨੂੰ ਦੇਖੋ, ਹੈ ਨਾ, ਹਮੇਸ਼ਾ ਉਹਦੀ ਰੋਸ਼ਨੀ ਦੇ ਵਿੱਚ ਬੈਠੋ ਅਤੇ ਇਹ ਸਵੇਰ ਦਾ ਜਿਹੜਾ ਤੜਕੇ ਦਾ ਮੌਸਮ ਆ ਨਾ, ਅਤੇ ਇਹਨੂੰ ਇਹ ਤੜਕੇ ਦੀ ਜਿਹੜੀ ਬਹਾਰ ਹੈ, ਇਹਨੂੰ ਕਦੇ ਵੀ ਮਿਸ ਨਾ ਕਰੋ। ਪਿੱਛੇ ਜੋ ਕੁਝ ਵੀ ਹੋਇਆ, ਜਿੰਨਾ ਵੀ ਨੁਕਸਾਨ ਹੋਇਆ, ਉਹਦਾ ਪਛਤਾਵਾ ਮਨ ਵਿੱਚੋਂ ਕੱਢ ਦਿਓ। ਸਭ ਕੁਛ ਭੁਲਾ ਕੇ ਉਸ ਟਾਈਮ ਤੁਸੀਂ ਕੁਦਰਤ ਦੇ ਨਾਲ ਇੱਕ ਮਿੱਕ ਹੋ ਜਾਓ। ਦੇਖੋ, ਜੇ ਗੁਟਕਾ ਸਾਹਿਬ ਤੋਂ ਪਾਠ ਨਹੀਂ ਕਰਨਾ, ਜੇ ਹਜੇ ਮਨ ਨਹੀਂ ਮੰਨਦਾ, ਤਾਂ ਮੂਲ ਮੰਤਰ ਹੀ ਕਰੋ। ਜਿੰਨਾ ਚਿਰ ਹੋ ਸਕੇ ਮੂਲ ਮੰਤਰ ਦਾ ਅਭਿਆਸ ਕਰਕੇ ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰੋ ਕਿ ਹੇ ਸੱਚੇ ਪਾਤਸ਼ਾਹ, ਮੈਂ ਆਪ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਆਪ ਜੀ ਨਾਲ ਵਾਅਦਾ ਕਰਦਾ ਹਾਂ ਕਿ ਮੈਂ ਇਸ ਬੁਰੀ ਆਦਤ ਦੇ ਨੇੜੇ ਨਹੀਂ ਜਾਵਾਂਗਾ। ਤੁਸੀਂ ਆਪਣੀ ਕਿਰਪਾ ਮੇਰੇ 'ਤੇ ਬਣਾਈ ਰੱਖਣਾ। ਮੈਨੂੰ ਤੁਹਾਡੇ ਸਹਾਰੇ ਦੀ ਲੋੜ ਹੈ। ਮੈਂ ਹਮੇਸ਼ਾ ਤੁਹਾਡੇ ਹੁਕਮ ਅਨੁਸਾਰ ਹੀ ਚੱਲਾਂਗਾ। ਜਿਹੜੇ ਰਾਹ ਤੁਹਾਨੂੰ ਪਸੰਦ ਨਹੀਂ, ਮੈਂ ਉਸ ਰਾਹ 'ਤੇ ਹਰਗਿਜ਼ ਨਹੀਂ ਜਾਵਾਂਗਾ। ਮੈਂ ਉਹੀ ਰਾਹ, ਉਹੀ ਆਦਤਾਂ ਅਪਣਾਊਂਗਾ ਜਿਹੜਾ ਮੈਨੂੰ ਤੁਹਾਡੇ ਨਾਲ ਜੋੜੇ। ਤੁਹਾਡੇ ਤੋਂ ਬਿਨਾਂ ਮੈਂ ਕੁਝ ਵੀ ਨਹੀਂ ਹਾਂ। ਅੱਜ ਦਾ ਦਿਨ ਆਪ ਦੇ ਹੁਕਮ ਨਾਲ ਚੜ੍ਹਿਆ ਹੈ ਤੇ ਆਪ ਦੇ ਹੁਕਮ ਵਿੱਚ ਹੀ ਬਿਤਾਵਾਂਗਾ। ਆਪਣੇ ਇਸ ਕੀਤੇ ਹੋਏ ਵਾਅਦੇ ਨੂੰ ਭਲਕੇ ਹੀ ਕਾਗਜ਼ 'ਤੇ ਲਿਖੋ, ਇੱਕ ਕਾਪੀ ਲਗਾ ਲਓ ਤੇ ਅਟਲ ਰਹੋ ਕਿ ਮੈਂ ਅੱਜ ਦਾ ਵਾਅਦਾ ਹਰ ਹਾਲ ਵਿੱਚ ਪੂਰਾ ਹੀ ਕਰਨਾ। ਕੱਲ੍ਹ ਦੀ ਟੈਨਸ਼ਨ ਨਾ ਲਓ, ਇਹ ਸਮਝ ਲਓ ਕਿ ਤੁਹਾਡੇ ਕੋਲ ਅੱਜ ਦਾ ਹੀ ਦਿਨ ਹੈ ਤੇ ਮੈਂ ਇਸ ਦਿਨ ਨੂੰ ਸਫਲ ਬਣਾਉਣਾ ਹੀ ਬਣਾਉਣਾ ਹੈ। ਤੇ ਦੂਜੀ ਗੱਲ ਇਹ, ਸ਼ਰਾਬ ਛੱਡਣ ਤੋਂ ਪਹਿਲਾਂ ਉਹਨਾਂ ਨਾਲ ਉੱਠਣਾ ਬੈਠਣਾ, ਉਹਨਾਂ ਨਾਲ ਆਉਣਾ ਜਾਣਾ ਕਿਤੇ ਵੀ ਬੰਦ ਕਰੋ। ਸਭ ਤੋਂ ਪਹਿਲਾਂ ਉਹਨਾਂ ਨੂੰ ਛੱਡੋ ਜਿਹਦੇ ਨਾਲ ਤੁਸੀਂ ਬੈਠ ਕੇ ਪੀਂਦੇ ਹੋ। ਜੇ ਤੁਸੀਂ ਚਲੋ ਆਪਣਾ ਮਨ ਬਣਾ ਵੀ ਲਿਆ ਕਿ ਮੈਂ ਹੁਣ ਨਹੀਂ ਪੀਣੀ, ਪਰ ਜਦੋਂ ਤੁਸੀਂ ਇਹਨਾਂ ਦੀ ਮਹਿਫਲ ਵਿੱਚ ਬੈਠੋਗੇ, ਇਹਨਾਂ ਦੀ ਪਾਰਟੀ ਵਿੱਚ ਬੈਠੋਗੇ, ਤਾਂ ਤੁਸੀਂ ਫਿਰ ਤੋਂ ਬੇਕਾਬੂ ਹੋ ਜਾਣਾ। ਤੁਹਾਡੀ ਇੰਨੀ ਮਿਹਨਤ ਕਰਕੇ ਪਿੱਛੇ ਪਾਇਆ ਮਨ ਫਿਰ ਤੋਂ ਉਹੀ ਜਕੜ ਵਿੱਚ ਚਲਿਆ ਜਾਣਾ। ਵਾਰ-ਵਾਰ ਆਦਤ ਛੱਡਣੀ ਕੋਈ ਸੌਖੀ ਨਹੀਂ ਹੁੰਦੀ। ਆਦਤਾਂ ਪਾਉਣੀਆਂ ਸੌਖੀਆਂ ਨੇ, ਪਰ ਛੱਡਣੀਆਂ ਫਿਰ ਬਹੁਤ ਔਖੀਆਂ ਹੋ ਜਾਂਦੀਆਂ। ਸੋ ਪਹਿਲਾਂ ਇਹਨਾਂ ਦਾ ਹੀ ਖਹਿੜਾ ਛੱਡੋ ਜਿਹੜੇ ਤੁਹਾਨੂੰ ਅੱਜ ਪੀ ਲਾ ਫਿਰ ਨਾ ਪੀਵੀਂ, ਹੈ ਨਾ, ਕਹਿ ਕੇ ਮਜਬੂਰ ਕਰਦੇ ਆ। ਇਹ ਤੁਹਾਡੇ ਨਾਲ ਸਿਰਫ ਪੀਣ ਤੱਕ ਹੀ ਤੁਹਾਡੇ ਨਾਲ ਨਿਭਾ ਸਕਦੇ ਆ। ਤੁਹਾਡੇ ਦੁੱਖ ਸੁੱਖ ਦੇ ਸਾਥੀ ਸਿਰਫ ਤੁਹਾਡਾ ਪਰਿਵਾਰ ਹੈ ਜਿਹੜੇ ਤੁਹਾਨੂੰ ਪੀਣ ਤੋਂ ਰੋਕਦੇ ਆ। ਸੋ ਇਹ ਨਾ ਸੋਚੋ ਕਿ ਇਹਨਾਂ ਨੂੰ ਛੱਡ ਕੇ ਮੈਂ ਇਕੱਲਾ ਰਹਿ ਜਾਊਂਗਾ। ਜਦੋਂ ਤੁਸੀਂ ਪੀਣੀ ਛੱਡਤੀ ਤਾਂ ਉਦੋਂ ਤੁਸੀਂ ਆਪਣੇ ਆਪ ਲਈ ਬਥੇਰੇ ਹੁੰਦੇ ਹੋ, ਤੁਹਾਨੂੰ ਉਦੋਂ ਫਿਰ ਇਹਨਾਂ ਦੀ ਲੋੜ ਨਹੀਂ ਪੈਣੀ। ਸੋ ਦੂਜੀ ਗੱਲ, ਆਪਣੇ ਆਪ ਨੂੰ ਇੰਨਾ ਬਿਜ਼ੀ ਰੱਖੋ, ਆਪਣੇ ਮਨ ਨੂੰ ਕਦੇ ਵੀ ਖਾਲੀ ਨਾ ਛੱਡੋ। ਤੁਹਾਡਾ ਧਿਆਨ ਨਹੀਂ ਤਾਂ ਫਿਰ ਵਾਰ-ਵਾਰ ਫਿਰ ਉੱਥੇ ਹੀ ਚਲਿਆ ਜਾਂਦਾ। ਸੋ ਜਦੋਂ ਵੀ ਤੁਹਾਨੂੰ ਸ਼ਰਾਬ ਦੀ ਜਾਂ ਕਿਸੇ ਹੋਰ ਵੀ ਨਸ਼ੇ ਦੀ ਤਾਂਘ ਉੱਠਦੀ ਆ, ਉਦੋਂ ਕੋਈ ਕਿਤਾਬ ਪੜ੍ਹਨ ਲੱਗ ਜਾਓ ਜਾਂ ਕੋਈ ਵਧੀਆ ਵਿਚਾਰ ਸੁਣਨ ਲੱਗ ਜਾਓ। ਜੇ ਨਸ਼ੇ ਕਰਨ ਕਰਕੇ ਤੁਹਾਡਾ ਸਰੀਰ ਕਮਜ਼ੋਰ ਹੋ ਗਿਆ, ਕੰਮ ਕਰਨ ਵਿੱਚ ਮੁਸ਼ਕਲ ਆਉਂਦੀ ਆ, ਤਾਂ ਘਰ ਵਿੱਚ ਹੀ ਛੋਟੇ-ਛੋਟੇ ਕੰਮਾਂ ਵਿੱਚ ਆਪਣੇ ਆਪ ਨੂੰ ਬਿਜ਼ੀ ਰੱਖੋ। ਆਪਣੇ ਕੀਤੇ ਹੋਏ ਵਾਅਦੇ ਨੂੰ ਵਾਰ-ਵਾਰ ਯਾਦ ਰੱਖੋ, ਵਾਰ-ਵਾਰ ਉਹਦੇ ਵਿੱਚ ਧਿਆਨ ਕਰੋ। ਜਿਸ ਟਾਈਮ ਤੁਹਾਨੂੰ ਪੀਣ ਦੀ ਚਟਕ ਲੱਗਦੀ ਹੈ, ਉਸ ਟਾਈਮ ਅਜਵਾਇਣ ਦਾ ਸੇਵਨ ਕਰੋ, ਅਦਰਕ ਤੇ ਕਾਲਾ ਨਮਕ ਲਗਾ ਕੇ ਮੂੰਹ ਵਿੱਚ ਰੱਖੋ ਜਾਂ ਕੁਛ ਹੋਰ ਇੱਦਾਂ ਹਰੀਆਂ ਇਲਾਇਚੀਆਂ ਚਬਾਓ। ਆਪਣੇ ਮੂੰਹ ਨੂੰ ਕਦੇ ਵੀ ਉਸ ਟਾਈਮ ਸੁੱਕਾ ਨਾ ਰੱਖੋ। ਅਜਵਾਇਣ ਪਾਣੀ ਤਾਂ ਜ਼ਰੂਰ ਹੀ ਲਓ। ਕੋਈ ਵਧੀਆ ਖੁਰਾਕ ਜਾਂ ਪੰਜੀਰੀ ਬਣਾ ਕੇ ਰੱਖ ਸਕਦੇ ਹੋ, ਕਿਉਂਕਿ ਜਦੋਂ ਸਰੀਰ ਨੂੰ ਲੱਗਿਆ ਹੋਇਆ ਨਸ਼ਾ ਛੁਡਾਉਣਾ ਹੁੰਦਾ ਤਾਂ ਉਦੋਂ ਇਹ ਕਮਜ਼ੋਰੀ ਮਹਿਸੂਸ ਕਰਦਾ ਹੈ। ਸੋ ਵਧੀਆ ਖੁਰਾਕ ਦੇ ਨਾਲ ਤੁਸੀਂ ਆਪਣੇ ਸਰੀਰ ਨੂੰ ਸਹਾਰਾ ਦੇ ਸਕਦੇ ਹੋ ਇਸ ਆਦਤ ਦੇ ਜਕੜਨ ਚੋਂ ਨਿਕਲਣ ਲਈ। ਆਪਣੇ ਆਪ ਨੂੰ ਵਧੀਆ ਮਾਹੌਲ ਵਿੱਚ ਰੱਖੋ, ਵਧੀਆ ਮਿਊਜ਼ਿਕ ਸੁਣੋ, ਗੁਰਬਾਣੀ ਕੀਰਤਨ ਸੁਣੋ। ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਆਪ ਨਾਲ ਗੱਲਾਂ ਕਰੋ, ਆਪਣੇ ਆਪ ਨੂੰ ਸ਼ਾਬਾਸ਼ ਦਿਓ ਕਿ ਮੈਂ ਅੱਜ ਦੇ ਵਾਅਦੇ 'ਤੇ ਖਰੇ ਉਤਰਿਆ। ਗੁਰੂ ਪਾਤਸ਼ਾਹ ਦਾ ਧੰਨਵਾਦ ਕਰੋ, ਉਹਦਾ ਸ਼ੁਕਰਾਨਾ ਕਰੋ ਕਿ ਜੋ ਹੋਇਆ ਆਪ ਜੀ ਦੀ ਰਹਿਮਤ ਨਾਲ ਹੀ ਹੋਇਆ, ਆਪ ਜੀ ਦੀ ਰਜ਼ਾ ਨਾਲ ਹੀ ਹੋਇਆ। ਸਭ ਕੁਛ ਕਰਾਉਣ ਵਾਲਾ ਤੂੰ ਹੀ ਹੈ। ਲੇਟੇ ਲੇਟੇ ਜਿੰਨਾ ਚਿਰ ਨੀਂਦ ਨਹੀਂ ਆਉਂਦੀ, ਉਨਾ ਚਿਰ ਮੂਲ ਮੰਤਰ ਦਾ ਧਿਆਨ ਧਰਦੇ ਜਾਓ। ਫਿਰ ਅਕਾਲ ਪੁਰਖ ਵਾਹਿਗੁਰੂ ਆਪ ਹੀ ਤੁਹਾਡੇ 'ਤੇ ਮਿਹਰ ਭਰਿਆ ਹੱਥ ਰੱਖਣਗੇ, ਹਰ ਸਵਾਸ ਤੁਹਾਡੇ ਨਾਲ ਸਹਾਈ ਹੋਣਗੇ। ਸੋ ਅੱਜ ਦੀ ਵਿਚਾਰ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਤੁਹਾਡੇ ਨਾਲ ਨਾਲ ਦੂਜਿਆਂ ਦਾ ਵੀ ਭਲਾ ਹੋ ਸਕੇ। ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਜ਼ਰੂਰ ਕਰਿਓ ਤੇ ਹੋ ਸਕੇ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।